ਮੇਰੇ ਪਿੱਛੇ ਤੁਹਾਨੂੰ ਚੰਡੀਗੜ੍ਹ ਨਗਰ ਨਿਗਮ ਦੀ ਬਿਲਡਿੰਗ ਜਿਹੜੀ ਹੈ ਨਜ਼ਰ ਆ ਰਹੀ ਹੋਣੀ ਹੈ। ਦੂਜੇ ਪਾਸੇ ਸਾਬਕਾ ਕੇਂਦਰੀ ਮੰਤਰੀ ਪਵਨ ਕੁਮਾਰ ਬਾਂਸਲ ਜੀ ਧਰਨੇ ਤੇ ਬੈਠੇ ਨੇ, ਨਾਲ ਉਹਨਾਂ ਦੇ ਚੰਡੀਗੜ੍ਹ congress ਦੇ ਪ੍ਰੈਜ਼ੀਡੈਂਟ ਐਚ ਐਸ ਲੱਕੀ ਅਤੇ ਯੂਥ congress ਦੇ ਜਿਹੜੇ ਕਾਰਜਕਰਤਾ ਉਹ ਧਰਨੇ ਤੇ ਬੈਠੇ ਨੇ ਔਰ ਇਹ ਪ੍ਰਦਰਸ਼ਨ ਚੱਲ ਰਿਹਾ। ਪ੍ਰਦਰਸ਼ਨ ਕਿਸ ਲਈ ਚੱਲ ਰਿਹਾ? ਤੀਹ ਤਰੀਕ ਨੂੰ ਇੱਥੇ ਮੇਅਰ ਦੇ ਇਲੈਕਸ਼ਨ ਹੋਏ ਸੀ, ਜਿਸ ਵਿੱਚ ਪੀਠਾਸੀਨ ਅਧਿਕਾਰੀ ਜਿਹੜਾ ਅਨਿਲ ਮਸੀਹ ਆ, ਉਸ ਦੇ ਦੁਆਰਾ ਅੱਠ ਵੋਟਾਂ ਨੂੰ ਇਨਵੈਲਿਡ ਡਿਕਲੇਅਰ ਕੀਤਾ ਗਿਆ। ਕਿਹਾ ਇਹ ਜਾ ਰਿਹਾ ਵੀ ਜਿਹੜੇ ਅੱਠ ਵੋਟਾਂ ਇਨਵੈਲਿਡ ਡਿਕਲੇਅਰ ਕੀਤੀਆਂ ਗਈਆਂ, ਉਸ ਦੇ ਉੱਤੇ ਉਹਨਾਂ ਨੇ ਹੀ ਖੁਦ ਆਪਣੇ ਪੈਨ ਨਾਲ ਨਿਸ਼ਾਨ ਲਗਾਏ, ਫਿਰ ਉਹਨਾਂ ਨੂੰ ਇਨਵੈਲਿਡ ਡਿਕਲੇਅਰ ਕੀਤਾ, ਤਾਂ ਕਿ bjp ਦਾ ਜਿਹੜਾ ਕੈਂਡੀਡੇਟ ਹਾਰ ਰਿਹਾ ਸੀ, ਜਿਹਨੂੰ ਸਿਰਫ ਸੋਲਾਂ ਵੋਟਾਂ ਮਿਲਣੀਆਂ ਸੀਗੀਆਂ, ਉਹ ਔਰ ਸੋਲਾਂ ਵੋਟਾਂ ਦੇ ਬਾਵਜੂਦ ਜਿਹਨੂੰ ਹਾਰ ਮਿਲਣੀ ਸੀਗੀ, ਉਹਨੂੰ ਜਿੱਤਦਾ ਹੋਇਆ ਡਿਕਲੇਅਰ ਕਰ ਦਿੱਤਾ ਗਿਆ। ਉਹਨੂੰ ਉਸ ਦੀ ਜਿੱਤ ਜਿਹੜੀ ਆ ਉਹ ਸੁਨਿਸ਼ਚਿਤ ਕਰ ਦਿੱਤੀ ਗਈ, ਕਿਉਂਕਿ ਦੂਜੇ ਪਾਸੇ ਆਮ ਆਦਮੀ ਪਾਰਟੀ ਅਤੇ congress ਦੇ ਜਿਹੜਾ ਸਾਂਝਾ ਕੈਂਡੀਡੇਟ ਸੀਗਾ, ਉਹਨੂੰ ਵੀਹ ਵੋਟਾਂ ਮਿਲਦੀਆਂ ਸੀਗੀਆਂ, ਪਰ ਵੀਹ ਦੇ ਬਰਾ ਵੀਹ ਦੇ ਮੁਕਾਬਲੇ ਵੀਹ ਚੋਂ ਅੱਠ ਵੋਟਾਂ ਜਦੋਂ ਇਨਵੈਲਿਡ ਡਿਕਲੇਅਰ ਕਰ ਦਿੱਤੀਆਂ ਗਈਆਂ, ਤਾਂ ਬਾਰਾਂ ਔਰ ਸੋਲਾਂ ਦੇ ਗੈਪ ਵਿੱਚ bjp ਦੇ ਮੇਅਰ ਨੂੰ ਜਿੱਤ ਦਾ ਜਿੱਤ ਘੋਸ਼ਿਤ ਕਰ ਦਿੱਤੀ ਗਈ ਤੇ ਉਹਨੂੰ ਮੇਅਰ ਦੀ ਕੁਰਸੀ ਤੇ ਬਿਠਾ ਦਿੱਤਾ ਗਿਆ। ਤੇ ਬਾਂਸਲ ਸਾਹਿਬ ਔਰ ਲਗਾਤਾਰ ਮੈਂ ਚੰਡੀਗੜ੍ਹ ਵਿੱਚ ਆਮ ਆਦਮੀ ਪਾਰਟੀ ਅਤੇ congress ਜਿਹੜਾ ਪ੍ਰਦਰਸ਼ਨ ਕਰ ਰਹੀ ਆ। ਬਾਂਸਲ ਸਾਹਿਬ ਇੱਥੇ ਬੈਠੇ, ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਉਹਨਾਂ ਦਾ ਕੀ ਕਹਿਣਾ।
ਕਰ ਦਿੱਤਾ। ਇਸ ਤਰ੍ਹਾਂ ਤਿੰਨ ਦੇ ਤਿੰਨ ਉਹਨਾਂ ਨੇ ਸ- ਜਿਹੜੇ ਪੋਜੀਸ਼ਨਸ ਨੇ, ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ, ਬਿਲਕੁਲ ਜ਼ਾਬਰਾਨਾ ਕਬਜ਼ਾ ਕਰਕੇ ਉਹਨਾਂ ਨੇ ਕੀਤਾ ਹੈ। ਲੋਕਤੰਤਰ ਦੀਆਂ ਤਾਂ ਧੱਜੀਆਂ ਉਡਾਈ ਰਹੇ ਨੇ ਜਿੱਥੋਂ ਤੱਕ ਸੀਟਾਂ ਜਿੱਤਣ ਦਾ ਹੁੰਦਾ ਹੈ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅਗਰ ਇੱਕ ਕਾਰਪੋਰੇਸ਼ਨ ਦੇ ਇਲੈਕਸ਼ਨ ਵਾਸਤੇ ਉਹ ਇਹ ਕੁਝ ਕਰ ਸਕਦੇ ਨੇ, ਕੀ ਕੁਝ ਉਹ ਸੋਚ ਸਕਦੇ ਨੇ ਜਿੱਥੇ ਕਿ ਉਹਨਾਂ ਨੂੰ ਸੱਤਾ, ਜਿਹਨੂੰ ਸ- ਅਸਲੀ ਸੱਤਾ ਕਹਿੰਦੇ ਆ, ਉਹ ਸੱਤਾ ਹਾਸਲ ਕਰਨ ਦੇ ਵਾਸਤੇ ਇਹ ਉਹਦਾ ਇੱਕ ਨਮੂਨਾ ਇੱਥੇ ਆ ਗਿਆ। ਇਸੀ ਗੱਲ ਕਰਕੇ ਦਿਖਾਣਾ ਚਾਹੁੰਦੇ ਸਨ ਕਿ ਅਸੀਂ ਜਿੱਤ ਗਏ ਹਾਂ, ਕਿਉਂਕਿ ਅਗਾਂਹ ਨੂੰ ਉਹ ਸੋਚਦੇ ਸੀ ਕਿ ਅਸੀਂ ਇਹੀ ਦਿਖਾਵਾਂਗੇ ਕਿ ਇਸ ਤੋਂ ਉੱਥੋਂ ਜਿੱਤਣਾ ਸ਼ੁਰੂ ਕੀਤਾ ਹੋਇਆ ਹੈ।
ਬਾਂਸਲ ਸਾਹਿਬ,
ਉੱਥੇ ਲੋਕਾਂ ਨੇ ਮੂਧੇ ਮੂੰਹ ਇਹਨਾਂ ਨੂੰ ਘੇਰਿਆ ਹੈ।
ਮਹਾਤਮਾ ਗਾਂਧੀ ਨੂੰ ਮੰਨਣ ਵਾਲੀ ਪਾਰਟੀ ਆ ਪ੍ਰੋਟੈਸਟ ਕਰ ਰਹੀ ਹੈ ਇੱਥੇ, ਸ਼ਾਂਤੀਮਈ ਪ੍ਰੋਟੈਸਟ ਕਰ ਰਹੀ ਹੈ। ਕੱਲ ਵੀ ਕੀਤਾ ਸੀਗਾ, ਕੱਲ ਲਾਠੀਆਂ ਪਈਆਂ, ਪਾਣੀ ਦੀ ਬੁਛਾਰਾਂ ਪਈਆਂ, ਅੱਜ ਇੱਥੇ ਧੱਕਾ ਮੁੱਕੀ ਹੋਈ ਹੈ, ਕਈ ਕਈਆਂ ਨੂੰ ਡਿਟੇਨ ਕਰ ਦਿੱਤਾ ਗਿਆ, ਉੱਥੇ ਕੀ ਕਹੋਗੇ?
ਸ਼ਾਂਤਮਈ ਢੰਗ ਨਾਲ ਕਰ ਰਹੇ ਸਾਂ। ਅਗਰ ਕਿਸੇ ਢੰਗ ਦੀ ਪ੍ਰਵੋਕ ਕਰਦੇ ਨੇ, ਉਹ ਤਾਂ ਇਹਨਾਂ ਦੀਆਂ ਏਜੰਸੀਜ਼ ਕਰਦੀਆਂ ਨੇ, ਇਹਨਾਂ ਦੇ ਜਿਨ੍ਹਾਂ ਨੂੰ ਇਹਨਾਂ ਨੇ ਹਦਾਇਤਾਂ ਦਿੱਤੀਆਂ ਨੇ ਕਿ ਤੁਸੀਂ ਲੋਕ- ਲੋਕਾਂ ਨੂੰ ਜੋ ਸ਼ਾਂਤਮਈ ਢੰਗ ਨਾਲ ਆਪਣਾ ਪ੍ਰੋਟੈਸਟ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਅਗਾਂਹ ਨਹੀਂ ਵਧਣ ਦੇਣਾ। ਕੱਲ੍ਹ ਅਸੀਂ ਵਿਕਾਸ ਨਗਰ ਮੌਲੀ ਜੱਗਰਾਂ ਵਿੱਚ ਸਾਂ, ਉੱਥੇ ਆਪਣੀ ਇੱਕ ਫੰਕਸ਼ਨ ਹੋਇਆ ਸੀ, ਮੀਟਿੰਗ, ਇੱਕ ਨਾਰਮਲ ਮੀਟਿੰਗ ਹੋਈ ਸੀ ਨਿਆਏ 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 ਜਿਹੜੇ ਮਹਿਲਾ ਨਿਆਏ ਤੇ, ਕਿ ਲੇਡੀਜ਼ ਨਾਲ ਅਲਕਾ ਉੱਥੇ ਆਏ ਹੋਏ ਸਨ।
ਅਲਕਾ ਲਾਂਬਾ ਵੀ ਪਹੁੰਚੇ ਸੀ। ਹਾਂ,
ਉੱਥੋਂ ਉਤਰ ਕੇ ਅਸੀਂ ਸੋਚਿਆ ਕਿ ਥੋੜ੍ਹੀ ਦੂਰ ਤੱਕ ਜਾ ਕੇ ਆਪਣਾ ਰੋਸ ਪ੍ਰਗਟ ਕਰਦੇ ਹੋਏ ਤਾਲੀਆਂ ਦੇ ਨਾਲ ਸਾਡੀ ਜਿਹੜੀਆਂ ਥਾਲੀਆਂ ਨੇ ਉਹਨਾਂ ਤੇ ਚਮਚ ਮਾਰ ਕੇ ਥੋੜ੍ਹਾ ਜਿਹਾ ਆਵਾਜ਼ ਕਰਕੇ ਸੌ ਕਦਮ ਅੱਗੇ ਜਾਵਾਂਗੇ। ਅਸੀਂ ਗੱਲ ਕਰ ਰਹੇ ਹਾਂ ਤੇ ਇੰਨੀ ਦੇਰ ਉੱਥੇ ਚੱਕ ਕੇ ਬੈਰੀਕੇਡ ਲਗਾ ਕੇ ਰੱਖ ਦਿੱਤੇ। ਉਹ ਕੀ ਦੱਸਦਾ? ਉਹ ਕੀ ਦੱਸਦਾ? ਉਹ ਵੀ ਇਹੀ ਗੱਲਾਂ ਦੱਸਦਾ ਕਿ ਲੋਕਾਂ ਨੂੰ ਆਵਾਜ਼ ਚਾਹੁੰਦੇ ਹੀ ਨਹੀਂ ਹਨ ਕੋਈ ਬਾਤ ਗੱਲ ਬੋਲ ਕੇ ਕਿਸੇ ਢੰਗ ਦੀ ਕੋਈ ਕਰ ਸਕਣ।
ਹੁਣ ਹੁਣ congress ਦੀ ਇੱਕ ਟੀਮ ਪ੍ਰੋਟੈਸਟ ਕਰਕੇ ਗਈ, ਹੁਣ ਡਿਟੇਨ ਕਰ ਲਿਆ, ਹੁਣ ਦੂਜੀ ਟੀਮ ਆ ਰਹੀ ਹੈ, ਉਹਨਾਂ ਨਾਲ ਤੁਸੀਂ ਖੜੋਗੇ?
ਉਸੇ ਨਾਲ ਨਾਲ ਹੀ ਸਨਾ ਸਾਰੇ ਇਕੱਠੇ ਹੀ ਸੀ। ਉਹ ਕੁਝ ਆਉਣ ਨੂੰ ਦੇਰੀ ਹੋ ਜਾਂਦੀ ਹੈ, ਕੁਝ ਨੂੰ ਉਹਨਾਂ ਨੇ ਨਾਲ ਦੀ ਨਾਲ ਪਹਿਲਾਂ ਚੱਕ ਲਿਆ, ਹਾਲੇ ਤਾਂ ਇਕੱਠੇ ਹੀ ਨਹੀਂ ਹੋਣ ਦਿੱਤਾ ਉਹਨਾਂ ਨੇ।
ਹਾਂ ਹਾਂ
ਲੋਕ ਅਲੱਗ-ਅਲੱਗ ਜਗ੍ਹਾ ਤੋਂ ਅੱਜ ਆ ਰਹੇ ਨੇ
ਯਾਨੀ ਸ਼ਕਤੀ ਪ੍ਰਦਰਸ਼ਨ ਵੱਡਾ ਨਾ ਦਿਖ ਜਾਏ, ਇਸ ਕਰਕੇ ਪਹਿਲਾਂ ਹੀ ਜਿਹੜੇ ਆਏ ਚੱਕ ਲਓ।
ਕਈ ਟੀਮਾਂ ਆਉਣਗੀਆਂ ਜੀ,
ਜਿਹੜੇ ਆਏ ਪਹਿਲਾਂ।
ਹੈ
ਕਈ ਟੀਮਾਂ ਆਉਣਗੀਆਂ ਜੀ। ਇਹ ਪ੍ਰਦਰਸ਼ਨ ਲਗਾਤਾਰ ਇੱਦਾਂ ਹੀ ਚੱਲੇਗਾ, ਇਹਨੂੰ ਪਲਾਨ ਕੀਤਾ ਗਿਆ।
ਬਾਂਸਲ ਸਾਹਿਬ, ਇੱਕ ਪਾਸੇ ਸੁਪਰੀਮ ਕੋਰਟ ਦੀ ਪ੍ਰੋਸੀਡਿੰਗ ਚੱਲ ਰਹੀ ਹੈ, ਸੁਪਰੀਮ ਕੋਰਟ ਨੇ ਬੜੀ ਫਟਕਾਰ ਲਗਾਈ ਆ ਤੇ ਉਸ ਦੇ ਬਾਵਜੂਦ ਕੋਈ ਐਕਸ਼ਨ ਨਹੀਂ ਹੋ ਰਿਹਾ, ਕੀ ਲੱਗਦਾ ਕੀ ਹੈ?
ਉਹਦੇ ਨਾਲ ਕੋਈ ਤਾਲੁਕ ਨਹੀਂ, ਉਹਦੇ ਨਾਲ ਕੋਈ ਨਹੀਂ, ਕੋਈ ਇਹ ਨਹੀਂ ਹੈ, ਉਹਨਾਂ ਨੇ ਕੋਈ ਰੋਕਿਆ ਨਹੀਂ ਕਿ ਤੁਸੀਂ ਇਸ ਤੋਂ ਬਾਅਦ ਕੰਟਰੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਕਿਤੇ ਕੋਈ ਤੁਸੀਂ ਪ੍ਰਦਰਸ਼ਨ ਨਹੀਂ ਕਰ ਸਕਦੇ, ਇਹ ਨਹੀਂ ਕਿਹਾ ਉਹਨਾਂ ਨੇ।
ਬਿਲਕੁਲ,
ਇਹ ਤਾਂ ਪ੍ਰਦਰਸ਼ਨ ਕਰਨਾ ਇੱਕ ਵਾਜਬ ਤੁਹਾਡਾ ਅਧਿਕਾਰ ਹੈ ਲੋਕਤੰਤਰ ਦੇ ਵਿੱਚ, ਬਸ ਉਹ ਹੈ। ਇਹ
ਮੈਂ ਕਹਿ ਰਿਹਾ ਵੀ ਸੁਪਰੀਮ ਕੋਰਟ ਨੇ ਇਹਨਾਂ ਨੂੰ ਫਟਕਾਰ ਲਗਾਈ ਹੈ, ਫਿਰ ਕਾਨੂੰਨੀ ਰੂਪ ਤੋਂ ਐਫ ਆਈ ਆਰ ਦਰਜ ਕਰਕੇ ਕਾਰਵਾਈ ਕਿਉਂ ਨਹੀਂ ਹੋ ਰਹੀ, ਤੁਹਾਨੂੰ ਕੀ ਲੱਗਦਾ?
ਹੋਏਗੀ, ਤੁਸੀਂ ਉਹਦੇ ਵਾਸਤੇ ਜਲਦਬਾਜ਼ੀ ਨਾ ਕਰੋ, ਉਹ ਵੀ ਹੋਏਗੀ। ਸੁਪਰੀਮ ਕੋਰਟ ਨੇ ਕਿਹਾ ਅਗਰ ਇਹ ਆਪਣੇ ਆਪ ਐਫ ਆਈ ਆਰ ਨਹੀਂ ਲੌਂਚ ਕਰਾਉਣਗੇ ਤਾਂ ਇਹ ਆਪ ਹੀ ਕੰਟੈਂਪਟ ਆਫ the court ਕਰਨਗੇ। ਉਹ ਤਾਂ ਹਾਈ ਕੋਰਟ, ਸੁਪਰੀਮ ਕੋਰਟ ਨੇ ਤਾਂ ਇੱਥੋਂ ਤੱਕ ਕਿਹਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਉਹ ਕਾਰਵਾਈ ਕੌਣ ਕਰੇ? ਉਹ ਕਾਰਵਾਈ ਸਰਕਾਰ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ। ਇਹ ਨਹੀਂ ਕਰ ਰਹੇ ਤਾਂ ਇਹ ਕੰਟੈਂਪਟ ਕਰਨਗੇ ਉਸ ਕੋਰਟ, ਸੁਪਰੀਮ ਕੋਰਟ ਦੀ।
ਸੁਪਰੀਮ ਕੋਰਟ ਦੀ ਕੰਟੈਂਪਟ ਕਰਨਗੇ ਕਿਉਂਕਿ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਜਿੱਥੇ ਦੂਜੇ ਪਾਸੇ ਯੂਥ congress ਦੇ ਜਿਹੜੇ ਕਾਰਜਕਰਤਾ ਉਹ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ ਔਰ ਤੁਸੀਂ ਦੇਖੋ ਚੰਡੀਗੜ੍ਹ ਯੂਥ congress ਦੇ ਕਾਰਜਕਰਤਾ ਇੱਥੇ ਪਹੁੰਚ ਗਏ ਨੇ ਔਰ ਪ੍ਰਦਰਸ਼ਨ ਜਿਹੜਾ ਉਹ ਚੱਲ ਰਿਹਾ, ਪ੍ਰਦਰਸ਼ਨ ਕਰ ਰਹੇ ਨੇ। ਬਾਂਸਲ ਸਾਹਿਬ ਇੱਥੇ ਧਰਨੇ ਤੇ ਬੈਠੇ ਨੇ, ਐਚ ਐਸ ਲੱਕੀ ਸਾਹਿਬ ਧਰਨੇ ਤੇ ਬੈਠੇ ਨੇ ਜਿਹੜੇ ਚੰਡੀਗੜ੍ਹ congress ਦੇ ਪ੍ਰਧਾਨ ਨੇ, ਔਰ ਯੂਥ congress ਦੇ ਕਾਰਜਕਰਤਾ ਇੱਥੇ ਪਹੁੰਚ ਗਏ ਨੇ। ਦੂਜੇ ਪਾਸੇ ਅਸੀਂ ਤੁਹਾਨੂੰ ਦਿਖਾ ਦਈਏ ਸੁਰੱਖਿਆ ਵਿਵਸਥਾ ਕਿੰਨੀ ਕੜੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦਾ ਇੱਥੇ ਪੂਰਾ ਭਾਰੀ ਇੱਥੇ ਜਮਾਵੜਾ ਜਿਹੜਾ ਹੈ ਉਹ ਇਕੱਠਾ ਹੋਇਆ ਹੋਇਆ, ਬਹੁਤ ਵੱਡੀ ਸੰਖਿਆ 'ਚ ਪੁਲਿਸ ਵਾਲੇ ਇੱਥੇ ਤੈਨਾਤ ਹੈ ਤਾਂ ਕਿ ਕਿਸੇ ਵੀ ਅਪ੍ਰਿਯ ਘਟਨਾ ਨੂੰ ਹੋਣ ਤੋਂ ਰੋਕਿਆ ਜਾ ਸਕੇ। ਔਰ ਦੂਜੇ ਪਾਸੇ ਤੁਹਾਨੂੰ ਆਹ ਵੀ ਦਿਖਾ ਦਈਏ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਜਕਰਤਾ ਉਹ ਭੁੱਖ ਹੜਤਾਲ ਤੇ ਬੈਠੇ ਨੇ। ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ ਵੀ ਮੇਅਰ ਇਲੈਕਸ਼ਨ ਦੇ ਵਿਰੋਧ ਵਿੱਚ ਆਮ ਆਦਮੀ ਪਾਰਟੀ ਅਤੇ congress ਜਿਹੜੀ ਆ ਉਹ ਲਗਾਤਾਰ ਪ੍ਰਦਰਸ਼ਨ ਕਰ ਰਹੀ ਹੈ, ਪਰ ਹਾਲੇ ਤੱਕ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਕਾਮਯਾਬੀ ਜਿਹੜੀ ਆ ਉਹ ਨਹੀਂ ਮਿਲ ਰਹੀ ਹੈ। ਕਿਸੇ ਤਰ੍ਹਾਂ ਦੀ ਕੋਈ ਐਕਸ਼ਨ ਜਿਹੜਾ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਨਹੀਂ ਲਿੱਤਾ ਜਾ ਰਿਹਾ। ਮੇਅਰ ਦੇ ਜਿਹੜੇ bjp ਦੇ ਮੇਅਰ ਆ ਉਸੇ ਸਮੇਂ ਉਸੇ ਤਰ੍ਹਾਂ ਉਹ ਆਫਿਸ ਆ ਰਹੇ ਨੇ, ਆਫਿਸ ਯੂਜ਼ ਕਰ ਰਹੇ ਨੇ ਔਰ ਪੀਠਾਸੀਨ ਅਧਿਕਾਰੀ ਦੇ ਖਿਲਾਫ ਵੀ ਕੰਪਲੇਂਟ ਦਿੱਤੀ ਹੋਈ ਹੈ, ਕੋਈ ਐਕਸ਼ਨ ਨਹੀਂ ਹੋਇਆ। ਇਹ ਲਗਾਤਾਰ ਜਿਹੜਾ ਇਹ ਕਾਰਵਾਈ ਹੈਗੀ ਹੈ, ਪ੍ਰਦਰਸ਼ਨ, ਵਿਰੋਧ ਪ੍ਰਦਰਸ਼ਨ ਹੈਗਾ, ਲਗਾਤਾਰ ਚੱਲ ਰਿਹਾ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਕੀ ਕਹਿਣਾ। ਸਰ, ਕਦੋਂ ਤੋਂ ਬੈਠੇ ਹੋ ਭੁੱਖ ਹੜਤਾਲ ਤੇ?
ਪੰਜਵਾਂ ਦਿਨ ਹੈ ਜੀ ਅੱਜ।
ਅੱਜ ਪੰਜਵਾਂ ਦਿਨ ਹੋ ਗਿਆ ਭੁੱਖ ਹੜਤਾਲ ਤੇ।
ਹਾਂਜੀ।
ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰਸ਼ਾਸਨ ਵੱਲੋਂ ਕੋਈ ਪੁੱਛਣ ਲਈ ਆਏ ਹੋਣ, ਕੋਈ ਗੱਲਬਾਤ ਕਰਨ ਲਈ, ਕੋਈ ਡਿਮਾਂਡਸ ਦੇ ਲਈ ਵੀ ਹਾਂ ਯਾਰ ਤੁਹਾਡੀਆਂ ਡਿਮਾਂਡਸ ਕੀ ਹੈਗੀਆਂ, ਅਸੀਂ ਉਹਨਾਂ ਤੇ ਅਮਲ ਕਰਦੇ ਹਾਂ ਉਹਨਾਂ ਦੀ?
ਪ੍ਰਸ਼ਾਸਨ ਵੱਲੋਂ ਤਾਂ ਜੀ ਕੋਈ ਨਹੀਂ ਆਇਆ, ਬਟ ਸਾਡਾ ਕੋ ਕੋਰਟ 'ਚ ਪੈਂਡਿੰਗ ਹੈ ਅਤੇ ਸਾਨੂੰ ਮਾਣਯੋਗ ਕੋਰਟ 'ਤੇ ਪੂਰਾ ਭਰੋਸਾ ਹੈ ਕਿ ਸਾਨੂੰ ਇਨਸਾਫ ਮਿਲੂਗਾ ਅਤੇ ਲੋਕਤੰਤਰ ਨੂੰ ਬਚਾਇਆ ਜਾਊਗਾ।
ਮੈਂ ਲੋਕਤੰਤਰ ਨੂੰ ਬਚਾਉਣ ਲਈ ਇੱਥੇ ਭੁੱਖ ਹੜਤਾਲ ਲਗਾਤਾਰ ਜਾਰੀ ਹੈ। ਪੰਜ ਦਿਨ ਹੋ ਗਏ ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਜਕਰਤਾ ਇੱਥੇ ਭੁੱਖ ਹੜਤਾਲ ਤੇ ਬੈਠੇ ਨੇ। ਦੂਜੇ ਪਾਸੇ ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਤੇ ਪ੍ਰਦਰਸ਼ਨ ਦਾ ਜਿਹੜਾ ਕੰਮ ਹੈ ਉਹ ਲਗਾਤਾਰ ਜਾਰੀ ਆ ਔਰ ਪ੍ਰਸ਼ਾਸਨ ਵੱਲੋਂ ਹਾਲੇ ਤੱਕ ਕਿਸੇ ਤਰ੍ਹਾਂ ਦੀ ਹਿਲਜੁਲ ਨਹੀਂ ਹੈ। ਇਸ ਮਾਮਲੇ ਨੂੰ ਲੈ ਕੇ ਜਿਹੜੀ ਕੰਪਲੇਂਟ ਆ ਉਹ ਵੀ ਪੈਂਡਿੰਗ ਆ, ਕੋਈ ਐਫ ਆਈ ਆਰ ਹਾਲੇ ਦਰਜ ਨਹੀਂ ਹੋਈ। ਮੇਅਰ ਵੀ ਲਗਾਤਾਰ ਆਪਣੇ ਆਫਿਸ ਆ ਰਹੇ ਨੇ, ਉਸੇ ਤਰ੍ਹਾਂ ਆਪਣਾ ਕੰਮਕਾਜ ਨਿਪਟਾ ਰਹੇ ਨੇ। ਹਾਲਾਂਕਿ ਇੱਕ ਜਿਹੜੀ ਸੱਤ ਤਰੀਕ ਨੂੰ ਮੀਟਿੰਗ ਸੱਦੀ ਸੀ ਉਹ ਜ਼ਰੂਰ ਅਣਮਿੱਥੇ ਸਮੇਂ ਤੱਕ ਲਈ ਉਹ ਜਿਹੜੀ ਆ ਪੋਸਟਪੋਨ ਕਰਤੀ ਹੈ, ਪਰ ਉਸ ਤੋਂ ਇਲਾਵਾ ਕੋਈ ਕਾਰਵਾਈ ਇਸ ਮਾਮਲੇ 'ਚ ਨਹੀਂ ਹੋ ਰਹੀ ਆ। ਹੁਣ ਸਭ ਦੀ ਜਿਹੜੀ ਨਜ਼ਰ ਹੈ ਸੁਪਰੀਮ ਕੋਰਟ ਦੇ ਆਰਡਰ ਵੱਲ ਹੈ। ਦੇਖਣਾ ਇਹ ਹੈ ਕਿ ਇਸ ਮਾਮਲੇ ਵਿੱਚ ਸੁਪਰੀਮ ਕੋਰਟ ਕੀ ਐਕਸ਼ਨ ਲੈਂਦਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।